ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ 350 ਸਾਲਾ ਸ਼ਹੀਦੀ ਸ਼ਤਾਬਦੀ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਸਮਰਪਿਤ ਬਾਬਾ ਬਕਾਲਾ ਸਾਹਿਬ ਵਿਖੇ ਜੋ ਬਹੁਤ ਵੱਡਾ ਇਨਾਮ ਵੰਡ ਸਮਾਗਮ ਹੋ ਰਿਹਾ, ਉਹ ਇਸ ਤਰ੍ਹਾਂ ਜੋ ਬੱਚਿਆਂ ਦੀ ਧਾਰਮਿਕ ਪ੍ਰੀਖਿਆ Sikh jiwan jach ਬਾਬਾ ਬਕਾਲਾ ਸਾਹਿਬ ਰਜਿਸਟਰਡ ਪੰਜਾਬ ਵੱਲੋਂ ਘੱਟੋ ਘੱਟ 60 ਪਿੰਡ ਅਤੇ 12 ਸਕੂਲ ਜਿਹਦੇ ਪ੍ਰੈਜ਼ੈਂਟ ਵਿਦਿਆਰਥੀ ਪੇਪਰ ਦੇ ਵਿੱਚ 5000 ਤੋਂ ਉੱਪਰ ਗਿਣਤੀ ਹੈ, ਜਿਨ੍ਹਾਂ ਨੂੰ ਸਨਮਾਨਿਤ ਕੀਤਾ ਜਾਣਾ ਹੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਬਾਣੀ, ਸਾਖੀਆਂ ਅਤੇ ਸਤਿਗੁਰੂ ਮਹਾਰਾਜ ਦੀ ਜੀਵਨ ਸੇਧ ਨੂੰ ਸਮਰਪਿਤ ਇਹ ਜੋ ਧਾਰਮਿਕ ਸਿਲੇਬਸ ਬਣਾਇਆ ਗਿਆ ਸੀ ਅਸੀਂ ਜੋ ਬੱਚਿਆਂ ਨੂੰ ਪੜ੍ਹਨ ਵਾਸਤੇ ਦਿੱਤਾ ਗਿਆ, ਜਿਸ ਤੋਂ ਬਾਅਦ ਧਾਰਮਿਕ ਪ੍ਰੀਖਿਆ ਲਈ ਗਈ। ਇਸ ਪ੍ਰੀਖਿਆ ਵਿੱਚ 5000 ਬੱਚਿਆਂ ਨੂੰ ਇਨਾਮ ਵੰਡ ਹੋਣੀ ਹੈ। ਆਹ 5000 ਟਰਾਫੀਆਂ ਜੋ ਬੱਚਿਆਂ ਨੂੰ ਦਿੱਤੀਆਂ ਜਾਣੀਆਂ ਨੇ। ਸਭ ਤੋਂ ਵੱਡਾ ਇਨਾਮ ਵੰਡ ਸਮਾਗਮ ਬਾਬਾ ਬਕਾਲਾ ਸਾਹਿਬ ਵਿਖੇ 5000 ਟਰਾਫੀਆਂ ਪਾਰਟੀਸਪੇਟ ਕਰਨ ਤੇ, ਭਾਗ ਲੈਣ ਤੇ ਹੀ ਹਰੇਕ ਬੱਚੇ ਨੂੰ ਟਰਾਫੀ ਦਿੱਤੀ ਜਾਣੀ ਹੈ। ਜੋ ਵੱਡੇ ਇਨਾਮ ਨੇ, 2 ਇਲੈਕਟ੍ਰਿਕ ਸਕੂਟੀਆਂ ਨੇ, ਲੈਪਟਾਪ ਹੈ, 3 ਸਾਈਕਲ ਨੇ, 30 ਸਮਾਰਟ ਵਾਚ ਨੇ, 100 ਬੱਚਿਆਂ ਨੂੰ ਸਕੂਲ ਬੈਗ ਦਿੱਤਾ ਜਾਣਾ, 50 ਵਾਟਰ ਬੋਟਲ, 60 ਸਟੇਸ਼ਨਰੀ ਦੇ ਸੈੱਟ, 30 ਦਸਤਾਰਾਂ ਅਤੇ 24 ਲੰਚ ਬਾਕਸ। 300 ਵੱਡੇ ਇਨਾਮ ਨੇ। 100 ਬੱਚਿਆਂ ਨੂੰ ਵੀਰੋ ਬੈਗ ਦਿੱਤੇ ਜਾਣੇ, 100 ਬੱਚਿਆਂ ਨੂੰ ਸਕੂਲ ਬੈਗ ਦਿੱਤੇ ਜਾਣੇ ਨੇ, ਜੋ ਬਹੁਤ ਵੱਡੀ ਗਿਣਤੀ ਹੈ। 5000 ਬੱਚਿਆਂ ਨੂੰ ਟਰਾਫੀਆਂ ਦਿੱਤੀਆਂ ਜਾਣੀਆਂ ਨੇ, ਇਲੈਕਟ੍ਰਿਕ ਸਕੂਟਰੀਆਂ ਦਿੱਤੀਆਂ ਜਾਣੀਆਂ। ਬਹੁਤ ਵੱਡਾ ਪ੍ਰੀਖਿਆ ਦੇ ਵਿੱਚ ਬੱਚਿਆਂ ਨੇ ਹੰਗਾਰਾ ਜਿਹੜਾ ਉਹ ਦਿੱਤਾ ਹੈ। ਇਹ ਸਮਾਗਮ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ 22 ਅਗਸਤ ਸ਼ੁੱਕਰਵਾਰ ਸਟੇਡੀਅਮ ਦੇ ਵਿੱਚ, ਵੱਡੇ ਸਟੇਡੀਅਮ ਦੇ ਵਿੱਚ ਇਹ ਸਮਾਗਮ ਹੋਣਾ ਹੈ। ਸੋ ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਸਿੱਖ ਜੀਵਨ ਜਾਚ ਦੀ ਬਹੁਤ ਵੱਡੀ ਮਿਹਨਤ ਹੈ, 6 ਮਹੀਨਿਆਂ ਦੀ ਵੱਡੀ ਮਿਹਨਤ ਹੈ, ਜਿਸ ਕਰਕੇ ਇਹ ਅਸੀਂ 5000 ਬੱਚਾ ਜਿਨ੍ਹਾਂ ਨੇ ਪੇਪਰ ਦਿੱਤਾ ਹੈ, ਗਿਣਤੀ ਵੱਡੀ ਹੈ, 5000 ਬੱਚੇ ਪ੍ਰੈਜ਼ੈਂਟ ਹੋਏ ਨੇ, ਐਬਸੈਂਟ ਨੂੰ ਕੱਢ ਦਈਏ 5000 ਬੱਚੇ ਅਤੇ 6000 ਬੱਚੇ ਕਪੂਰਥਲੇ ਦੇ ਵਿੱਚ ਇਹ ਦੋ ਵੱਡੇ ਸਮਾਗਮ ਹੋਣੇ ਨੇ। ਸੋ ਬਹੁਤ ਵੱਡੇ ਸਹਿਯੋਗ ਦੀ ਸਾਧ ਸੰਗਤ ਜੀ ਜ਼ਰੂਰਤ ਹੈ ਧਰਮ ਨੂੰ ਅੱਗੇ ਲਿਜਾਣ ਵਿੱਚ। ਧਰਮ ਪਰਿਵਰਤਨ ਦਾ ਜੋ ਦੁਖਾਂਤ ਸਾਨੂੰ ਵੇਖਣਾ ਪੈ ਰਿਹਾ, ਉਹਦੇ ਅਗੇਂਸਟ ਬਹੁਤ ਵੱਡੀ ਪ੍ਰਾਪਤੀ ਸਿੱਖ ਜੀਵਨ ਜਾਚ ਦੀ ਸੰਗਤਾਂ ਦੇ ਸਹਿਯੋਗ ਨਾਲ ਕਿ 5000 ਵਿਦਿਆਰਥੀ ਆਉਣਗੇ, ਉਹਨਾਂ ਦੇ ਅਧਿਆਪਕ ਆਉਣਗੇ, ਧਾਰਮਿਕ ਅਧਿਆਪਕ ਆਉਣਗੇ, ਪ੍ਰਿੰਸੀਪਲ ਆਉਣਗੇ, ਸਕੂਲਾਂ ਦੇ ਡਾਇਰੈਕਟਰ ਆਉਣਗੇ। ਜਿਸ ਸਮਾਗਮ ਦੇ ਵਿੱਚ ਪਿੰਡਾਂ ਦੇ ਪੰਚ, ਸਰਪੰਚ, ਗ੍ਰੰਥੀ ਸਿੰਘ ਸਾਹਿਬਾਨ, 60 ਪਿੰਡ, 60 ਪਿੰਡਾਂ ਦੇ ਵਿੱਚੋਂ ਬੱਸਾਂ ਤੇ, ਟਰਾਲੀ ਟਰੈਕਟਰਾਂ ਤੇ, ਸਾਈਕਲਾਂ ਤੇ, ਸਕੂਟਰਾਂ ਤੇ, ਆਟੋ ਤੇ, ਜਿਵੇਂ ਵੀ ਜਿਹੜਾ ਵੀ ਸਾਧਨ ਕਿਸੇ ਨੂੰ ਮਿਲ ਰਿਹਾ ਹੈ, ਵੱਡੀ ਗਿਣਤੀ ਵਿੱਚ 22 ਅਗਸਤ ਸ਼ੁੱਕਰਵਾਰ ਨੂੰ ਵੀਰੋ ਬਹੁਤ ਵੱਡਾ ਇਨਾਮ ਵੰਡ ਸਮਾਗਮ, ਇਹ ਪਹਿਲੀ ਵਾਰੀ ਹੋ ਰਿਹਾ ਹੈ ਕਿ 5000 ਟਰਾਫੀ ਜਿਹੜੀ ਹੈ ਬੱਚਿਆਂ ਨੂੰ ਦਿੱਤੀ ਜਾਣੀ। ਜਿੱਥੇ ਹੋਰ ਪਾਸੇ ਅਸੀਂ ਇੰਨੇ ਖਰਚ ਕਰਦੇ ਹਾਂ, ਸਾਨੂੰ ਸਾਰਿਆਂ ਨੂੰ ਧਰਮ ਵਾਲੇ ਪਾਸੇ ਜਿਹੜਾ ਤਤਪਰ ਹੋ ਕੇ ਆਉਣਾ ਪਵੇਗਾ। Sikh jiwan jach ਬਾਬਾ ਬਕਾਲਾ ਸਾਹਿਬ ਰਜਿਸਟਰਡ ਪੰਜਾਬ ਵੱਲੋਂ ਬਾਬਾ ਬਕਾਲਾ ਸਾਹਿਬ ਅਤੇ ਨੇੜਲੇ ਨਗਰ ਜਿੰਨਾ 60 ਪਿੰਡਾਂ ਤੋਂ ਦੂਰੋਂ ਦੂਰੋਂ ਬੱਚੇ ਆਣ ਕੇ ਇੰਨੀ ਵੱਡੀ ਗਿਣਤੀ ਹੋਵੇਗੀ, 8-10 ਹਜ਼ਾਰ ਦਾ ਵੱਡਾ ਇਕੱਠ ਜਿਹੜਾ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਹੋਣਾ। ਸੋ ਮੇਰੀ ਬੇਨਤੀ ਹੈ, ਵੱਧ ਤੋਂ ਵੱਧ ਸਹਿਯੋਗ ਕਰਕੇ ਬਹੁਤ ਸੋਹਣਾ ਵੱਡਾ ਸਮਾਗਮ ਜਿਹੜਾ ਅਸੀਂ ਸਜਾਈਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਏ। ਧੰਨ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਸ਼ਹੀਦੀ ਸ਼ਤਾਬਦੀ, ਜੋ ਵੀਰ ਬਾਬਾ ਬਕਾਲਾ ਸਾਹਿਬ ਦੇ ਦੇਸ਼ ਵਿਦੇਸ਼ ਵਿੱਚ ਨੇ, ਹੋਰ ਸੰਗਤਾਂ ਨੇ, ਸਾਰਿਆਂ ਨੂੰ ਹੀ ਬੇਨਤੀ ਕਰਦੇ ਹਾਂ, ਇਹ ਵੱਡਾ ਸਮਾਗਮ ਹੈ, ਇਸ ਵਿੱਚ ਸਹਿਯੋਗ ਦੇ ਕੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਬਹੁਤ ਸੋਹਣੀ ਟਰਾਫੀ ਜਿਹੜੀ ਤਿਆਰ ਕੀਤੀ ਜਾ ਰਹੀ ਹੈ, ਨਾਲ ਹੀ ਜੋ ਸਹਿਯੋਗ ਕਰ ਰਹੇ ਨੇ ਜੋ ਇਨਾਮ ਵੰਡ ਸਮਾਗਮ ਦੇ ਵਿੱਚ, ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ। ਉਹਨਾਂ ਬੱਚਿਆਂ ਨੂੰ ਇਨਾਮ ਮਿਲਣੇ ਨੇ, ਉਹਨਾਂ ਨੂੰ ਵੀ ਇਸ ਵੀਡੀਓ ਦੇ ਜ਼ਰੀਏ ਬੇਨਤੀ ਕਰਦੇ ਹਾਂ, 22 ਅਗਸਤ ਸ਼ੁੱਕਰਵਾਰ 9 ਵਜੇ ਸਵੇਰੇ ਇਸ ਸਮਾਗਮ ਦੀ ਆਰੰਭਤਾ ਹੋਣੀ ਹੈ। ਸਾਰੇ ਬੱਚੇ ਜੋ ਆਪਣੇ ਹੱਥਾਂ ਦੇ ਵਿੱਚ ਜੋ ਝੰਡੀਆਂ ਲੈ ਕੇ, ਖਾਲਸੇ ਰਾਜ ਦੀ ਸ਼ਕਤੀ ਦਾ ਪ੍ਰਤੀਕ ਝੰਡੇ ਬਣਾ ਕੇ, ਜੋ ਆਪਣੇ ਸਾਧਨਾਂ ਦੇ ਉੱਪਰ ਲਾ ਕੇ, ਆਪਣੇ ਹੱਥਾਂ ਵਿੱਚ ਲੈ ਕੇ ਜੋ ਵੱਡੇ ਸਜੇ ਹੋਏ ਪੰਡਾਲ ਦੇ ਵਿੱਚ ਅਸੀਂ ਬੈਠਣਾ ਹੈ। ਸਟੇਡੀਅਮ, ਗੁਰੂ ਤੇਗ ਬਹਾਦਰ ਸਟੇਡੀਅਮ, ਬਾਬਾ ਬਕਾਲਾ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।